ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬਠਿੰਡਾ ਦੇ ਭੁੱਚੋ ਕਲਾਂ ਤੇ ਗੋਬਿੰਦਪੁਰ ਪਿੰਡ ਜਾਂਦੀ ਸੜਕ ਦੇ ਕਿਨਾਰੇ ਖੇਤਾਂ ਦੇ ਖਾਲ ਵਿੱਚ ਇੱਕ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਹੈ। ਲਾਸ਼ ਦੇ ਕਿਨਾਰੇ ਵਿਅਕਤੀ ਮੋਟਰਸਾਈਕਲ ਦੇ ਵੀ ਬਰਾਮਦ ਹੋਇਆ। ਇਸ ਘਟਨਾ ਦੀ ਸੂਚਨਾ ਸਥਾਨਕ ਲੋਕਾਂ ਵੱਲੋਂ ਸੰਬੰਧਿਤ ਥਾਣਾ ਕੈਂਟ ਦੀ ਪੁਲਿਸ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਸਹਾਰਾ ਜਨ ਸੇਵਾ ਦੀ ਟੀਮ ਨੂੰ ਸੂਚਨਾ ਦਿੱਤੀ ਗਈ। ਇਸ ਮੌਕੇ ਤੇ ਪਹੁੰਚੇ ਸਹਾਰਾ ਜਨ ਸੇਵਾ ਦੀ ਟੀਮ ਦੇ ਮੈਂਬਰ ਸੰਦੀਪ ਗੱਲ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਵਿਅਕਤੀ ਸ਼ਨਾਖਤ ਕੁਲਦੀਪ ਸਿੰਘ ਪੁੱਤਰ ਮੱਖਣ ਸਿੰਘ ਉਮਰ ਦੱਸੀ ਗਈ ਹੈ, ਚੌਕ ਪਿੰਡ ਵਜੋਂ ਹੋਈ ਹੈ, ਜਿਸ ਦੀ ਮ੍ਰਿਤਕ ਦੇਹ ਨੂੰ ਬਠਿੰਡਾ ਸਰਕਾਰੀ ਹਸਪਤਾਲ 'ਚ ਮੋਰਚਰੀ ਵਿੱਚ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਇਸ ਮੰਦਭਾਗੀ ਘਟਨਾ ਸੰਬੰਧੀ ਜਾਂਚ ਵਿੱਚ ਜੁਟੀ ਹੋਈ ਆ। ਆਖਰ ਇਸ ਦੀ ਮੌਤ ਕਿਸ ਤਰੀਕੇ ਨਾਲ ਹੋਈ, ਇਸ ਸੰਬੰਧੀ ਜਾਂਚ ਦਾ ਇੱਕ ਵਿਸ਼ਾ ਬਣਿਆ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਮੋਟਰਸਾਈਕਲ ਪਿਆ ਨਜ਼ਰ ਆ ਰਿਹਾ ਹੈ ਤੇ ਇੱਕ ਸਾਈਡ ਲਾਸ਼ ਵੀ ਪਈ ਨਜ਼ਰ ਆ ਰਹੀ ਹੈ ਤੇ ਸਹਾਰਾ ਜਨ ਸੇਵਾ ਦੀ ਗੱਡੀ ਜਿੱਥੇ ਖੜੀ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਸਹਾਰਾ ਜਨ ਸੇਵਾ ਦੇ ਮੈਂਬਰ।
ਗੋਬਿੰਦਪੁਰਾ ਚੌਂਕੀ ਚ ਪੈਂਦਾ। ਹਾਂ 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 ਚੌਂਕੀ ਜਿਹੜੀ ਹੈ। ਨਹੀਂ ਨਹੀਂ, ਕੈਂਟ ਦੀ ਚੌਂਕੀ ਹੈ ਨਾ ਉਹ। ਉੱਥੇ ਕਰ ਲੈਂਦੇ ਪਤਾ ਯਾਰ, ਇੱਕ ਨਾ ਅਸੀਂ ਮੜਾ।
ਮੈਨੂੰ ਖਾਲ 'ਚ ਬੰਦਾ ਡਿੱਗਿਆ ਪਿਆ ਕਹਿੰਦੇ।
ਦੋ ਸੀ।
ਉਹਨਾਂ ਨੇ ਆਪਣੇ ਪਿੰਡ ਸਰਪੰਚ ਨੂੰ ਫੋਨ ਕੀਤਾ ਹੈਗਾ। ਫਿਰ ਇਹਨੇ ਬਾਈ ਪੁੱਛ ਵਾਲੇ ਵੀ ਆ ਗਏ।
ਫਿਰ ਵੀ ਵੱਜਿਆ ਵਾ।
ਮੋਟਰਸਾਈਕਲ ਕੱਢਿਆ ਕਿੱਥੋਂ ਆ?
ਇੱਕ ਨਾ ਕਹੀ ਆ ਰਹੀ ਹੈ ਇਹਦੇ ਵਿੱਚ, ਉਹ ਬਾਅਦ ਚ ਆਉਣ ਤੋਂ
ਕਹੀ ਹੈ ਵਿੱਚ ਇਹਦੇ। ਤੇ ਉਹ ਡੈੱਡ ਬੋਡੀ ਕਿ ਇਹਦੇ ਵਿੱਚ ਹੀ ਡਿੱਗ ਪਿਆ ਯਾਰ।
ਪੈਰ ਮਾਰ ਲਾ, ਟੇਢੀ ਹੋ ਜਾਂਦੀ ਹੈ ਕਈ।
ਹੁਣ ਤਾਂ ਮੈਂ ਲਾ ਲੈਣਾ ਸਰਪੰਚ ਨੂੰ ਹੈਗਾ ਨੰਬਰ ਹੈਗਾ ਜੀ ਸੋਹਣਾ।
ਉਹਦਾ ਬੰਦਾ ਡਰ ਜਾਂਦਾ ਯਾਰ, ਕਹਿੰਦਾ ਯਾਰ ਹੈ ਬਹਿਲ ਜਾਂਦਾ ਅਗਲਾ, ਕਹਿੰਦਾ ਯਾਰ ਭੈਣ ਤੋਂ ਗੱਲ ਬਣ। ਹਾਂ ਹਾਂ, ਬੰਦਾ ਡਰ ਗਿਆ, ਅਗਲਾ ਕਹਿੰਦਾ ਯਾਰ ਕੀ।
ਤੜਕੇ ਪਈ ਉਹ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਏਜੰਸੀ ਦਾ ਵਲੰਟੀਅਰ ਹਾਂ। ਅੱਜ ਸਾਡੇ ਐਮਰਜੈਂਸੀ ਨੰਬਰ 9814074074 ਤੇ ਇਨਫੋਰਮੇਸ਼ਨ ਮਿਲੀ ਸੀ ਕਿ ਬਠਿੰਡਾ ਨਥਾਣਾ ਰੋਡ ਭੁੱਚੋ ਕਲਾਂ ਤੋਂ ਜਿਹੜਾ ਗੋਬਿੰਦਪੁਰਾ ਨੂੰ ਰਸਤਾ ਜਾਂਦਾ, ਉੱਥੇ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ 'ਤੇ ਆ ਕੇ ਦੇਖਿਆ, ਉੱਥੇ ਚੌਂਕੀ ਸੈਂਟਰਲ ਜੇਲ੍ਹ ਪੁਲਿਸ ਵੀ ਮੌਕੇ 'ਤੇ ਮੌਜੂਦ ਸੀਗੀ ਅਤੇ ਜਿਹੜੀ ਕਿ ਉਹਦੀ ਡੈੱਡ ਬੋਡੀ ਕੱਸੀ ਦੇ, ਮੋਟਰਸਾਈਕਲ ਸਵਾਰ ਦੀ ਡੈੱਡ ਬੋਡੀ ਕੱਸੀ ਦੇ ਵਿੱਚ ਪਈ ਸੀ, ਮੋਟਰਸਾਈਕਲ ਵੀ ਕੱਸੀ ਦੇ ਵਿੱਚ ਪਿਆ ਸੀਗਾ, ਜਿਹੜਾ ਕਿ ਸਥਾਨਕ ਲੋਕਾਂ ਵੱਲੋਂ ਮੋਟਰਸਾਈਕਲ 'ਤੇ ਜਿਹੜੀ ਵਿਅਕਤੀ ਡੈੱਡ ਬੋਡੀ ਨੂੰ ਬਾਹਰ ਕੱਢ ਰੱਖਿਆ ਸੀਗਾ ਅਤੇ ਥਾਣਾ ਕੈਂਟ ਪੁਲਿਸ ਵੀ ਮੌਕੇ 'ਤੇ ਆ ਗਈ ਸੀ, ਫੋਰੈਂਸਿਕ ਟੀਮ ਵੀ ਮੌਕੇ 'ਤੇ ਆ ਗਈ ਸੀ। ਬਾਕੀ ਉਹ ਆਪਣੀ ਜਾਂਚ ਪੜਤਾਲ 'ਚ ਲੱਗੀਆਂ ਹੋਈਆਂ ਨੇ। ਜਿਹੜੀ ਕਿ ਉਹਦੀ ਡੈੱਡ ਬੋਡੀ ਨੂੰ ਉੱਥੋਂ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤੀ ਗਈ ਹੈ। ਨਾਮ ਉਹਦਾ ਕੁਲਦੀਪ ਸਿੰਘ ਆ, ਪਿਓ ਦਾ ਨਾਮ ਮੱਖਣ ਸਿੰਘ, ਉਮਰ 31 ਸਾਲ, ਚੌਕੇ ਪਿੰਡ ਦਾ ਰਹਿਣ ਵਾਲਾ ਗਾ। ਬਾਕੀ ਇਸ ਵਿਸ਼ੇ 'ਤੇ ਪੁਲਿਸ ਆਪਣੀ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੀ ਹੈ।